ਦੀ ਗੱਲ ਹੈਗੀ ਸੋਨੀਆ ਗਾਂਧੀ ਆ ਰਹੀ ਸੀ ਖਾਲਸਾ ਜੀਓ ਗੁਰਪ੍ਰੋਪਤ ਦੇ ਪਹਿਲੇ ਪਹਿਲੇ ਦੀ ਗੱਲ ਹੈਗੀ ਤੇ ਪ੍ਰਿਸਰ ਦੇ ਵਿੱਚ ਸਟੇਜ ਲੱਗਾ ਤੇ ਮੈਨੂੰ ਵੀ ਪ੍ਰਬੰਧਨ ਨੇ ਕਿਹਾ ਤੁਸੀਂ ਛੇਤੀ ਆ ਕੇ ਕਿ ਨਾ 11:30 ਵਜੇ ਸਟੇਜ ਤੇ ਪਹੁੰਚ ਜਾਓ ਇਸ ਸਟੇਜ ਤੇ ਪਹੁੰਚ ਕੇ ਫਿਰ ਉੱਥੇ ਉਹਨਾਂ ਦਾ ਸਤਿਕਾਰ ਕਰਨਾ ਉਹ ਜਿਸ ਵੇਲੇ ਆ ਰਹੀ ਸੀ ਨਾ ਬੜਾ ਭੀੜ ਭੜਕਾ ਖਾਲਸਾ ਜੀਓ ਬੜੀ ਤਖਮ ਤੁਕੀ ਇੱਕ ਦੇ ਇੱਕ ਚੜੇ ਬੰਦੇ ਤੇ ਅਸੀਂ ਨਿਕਲੇ ਬਾਹਰ ਉਹ ਜਾ ਸਟੇਜ ਤੇ ਜਾਣ ਨੂੰ ਨਾਲ ਉਹ ਸਾਰੇ ਸਿੰਘ ਤੇ ਮੈਂ ਵੀ ਜਾ ਰਿਹਾ ਸੀ ਤੇ ਚੋਲੇ ਨੂੰ ਨਾ ਖਿੱਚੀ ਜੀ ਪਾਵੇ ਮੇਰੇ ਮੈਂ ਵੀ ਇਸ ਤਰ੍ਹਾਂ ਕਰ ਲਿਆ ਕੋਈ ਪਤਾ ਨਹੀਂ ਹੜਿਆ ਹੋਣਾ ਵਿੱਚ ਉਹ ਦੂਜੇ ਵੀ ਨਹੀਂ ਖਿੱਚਿਆ ਹੁੰਦੇ ਮੈਂ ਪਿੱਛੇ ਮੁੜ ਕੇ ਵੇਖਿਆ ਮਾਤਾ ਖਿਚਰੀ ਸੀ ਕਹਿੰਦੀ ਵੇ ਬੇ ਕੁਲਵੰਦ ਸਿਆਗਨ ਘਰ ਵਿੱਚ ਜਹਿਮਤ ਬੜੀ ਰਹਿੰਦੀ ਹੁਣ ਮੈਂ 11 ਕਿਉਂ ਬੋਲ ਨਾ ਸਕੇ ਉਹ ਸਾਡਾ ਬਾਡੀਗਾਰਡ ਸੀ ਨਾ ਉਹ ਕਹਿੰਦਾ ਚੁੱਪ ਕਰ ਅਵੀ ਨਾ ਗੱਲਾਂ ਕਰਿਆ ਕਰ ਉਹ ਚਾਰ ਕਦਮ ਗਿਆ ਉਹਨੇ ਹੋਰ ਚੋਲਾ ਖਿੱਚਿਆ ਕਹਿਣ ਲੱਗੇ ਕੁਲਵੰਦ ਸਿੰਘਾਂ ਘਰ ਵਿੱਚ ਬੱਚੇ ਬੜੇ ਲੜਦੇ ਭਟਦੇ ਰਹਿੰਦੇ ਬੜਾ ਕਲੇਸ਼ ਮਚਿਆ ਰਹਿੰਦਾ ਉਹ ਬਾਡੀਗਾਰਡ ਤਾਂ ਚੁੱਪ ਕਰ ਸੋਨਿਆ ਕਹਿੰਦੀ ਯਾਰੀ ਕੀ ਤੂੰ ਬਕਵਾਸ ਸੁਣਾਈ ਰੱਖੀ ਉਹ ਕੋਈ ਪਰਵਾਹ ਹੀ ਨਾ ਕਰੇ ਮਾਤਾ ਬੀਬੀਆਂ ਨੂੰ ਨਾ ਰਾਜਨੀਤੀ ਵਿੱਚ ਰਸ ਨਹੀਂ ਹੁੰਦਾ ਕੋਈ ਕੋਈ ਪ੍ਰਧਾਨ ਮੰਤਰੀ ਬਣੇ ਕੋਈ ਰਾਸ਼ਟਰਪਤੀ ਬਣੇ ਕਹਿੰਦੇ ਪਵੇ ਕੁਛ ਕਹਿੰਦੇ ਖਾਵੇ ਖਸਮਾਂ ਨੂੰ ਸਾਨੂੰ ਕੀ ਲੋੜ ਕੋਈ ਰਾਜਨੀਤੀ ਦਾ ਜਿਹੜਾ ਹੁੰਦਾ ਨਾ ਸ਼ੌ ਰਸ ਬੰਦਿਆਂ ਨੂੰ ਹੁੰਦਾ ਹੈ ਜਿਸ ਵੇਲੇ 99 ਪੌਣੇ 11 ਵਜੇ ਬੜੇ ਉੱਤੇ ਲੀਡਰ ਟਾਈਪ ਦੇ ਬੰਦੇ ਬੈਠੇ ਹੋਏ ਸੀ ਗੁਰਦੁਆਰਾ ਗੱਚ ਭਰਿਆ ਹੋਇਆ ਸੀ ਕਿੰਨੇ ਗੁਟਕਾ ਫੜਿਆ ਸੀ ਕਿੰਨੇ ਮਾਲਾ ਫੜੀ ਸੀ ਮੈਂ ਸੇਵਾਦਾਰ ਨੂੰ ਕੁਛ ਆਇਆ ਉਹ ਕਹਿੰਦੇ ਬਾਬਾ ਜੀ ਕੰਨੂ ਚ ਗਾਣ ਲਗਾ ਇਹਨਾਂ ਦੀ ਚਾਚੀ ਆ ਰਹੀ ਨਾ ਇਸ ਕਰਕੇ ਬੈਠੇ ਵਗਣ ਲਗੇ ਇਹ ਕਦੇ ਗੁਰਦਾਰੇ ਨਹੀਂ ਹੁੰਦੇ ਇਹਨਾਂ ਦੀ ਮਾਮੀ ਹੁਣ ਆ ਰਹੀ ਆਉਣ ਵਾਲੀ ਨਾ ਹੁਣ ਘੁਟਕੇ ਜੇ ਫੜ ਕੇ ਬੈਠੇ ਹੋਏ ਇੰਨੇ ਉਤਾਵਲੇ ਖਾਲਸਾ ਜਿਓ ਇੰਨੀ ਉਹਨਾਂ ਨੂੰ ਤੜਫ ਕੇ ਕਦੋਂ ਆਵੇ ਉਹ ਅਸੀਂ ਕਦੋਂ ਵੇਖੀਏ ਮੈਂ ਮਨ ਸੋਚਿਆ ਰਹੇ ਬਾਜਾਵਾੜੇ ਨੂੰ ਮਿਲਣ ਦੀ ਇੰਨੀ ਅਗਰ ਤੜਫ ਹੋਏ ਤੇ ਵਾਰੇ ਨਿਆਰੇ ਹੋ ਜਾਣ ਆ ਵਾਜਾ ਵਾਲਾ ਪਿੱਛੇ ਪਿੱਛੇ ਫਿਰਨੀ ਨਾ ਦੇ ਪਾਛੇ ਲਾਗੋ ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ ਇੰਨੀ ਉਤਸ਼ਾਹ ਖਾਲਸਾ ਜੀ ਉਹ ਕਿਸੇ ਨੂੰ ਵੇਖੇ ਨਾ ਮੈਂ ਵੀ ਚੱਲ ਤੈਨੂੰ ਵੀ ਧੱਕੇ ਮਾਰਦੇ ਉਹ ਕਹਿੰਦੇ ਏਡੀਆਂ ਝੂਕ ਕੇ ਵੇਖਣ ਕਿਤੇ ਦਿਸਦੀ ਤੇ ਨਹੀਂ ਬੀਬੀ ਤੇ ਉਹਨਾਂ ਨੂੰ ਰਸ ਨਹੀਂ ਇਹਨਾਂ ਨੂੰ ਬੀਬੀਆਂ ਨੂੰ ਰਾਜਨੀਤੀ ਵਿੱਚ ਉਹ ਪਰਵਾਹੀ ਨਾ ਕਰੇ ਇਹਨਾਂ ਨੂੰ ਕਿਹੜਾ ਰਸ ਵਸੀ ਹੈ ਤੂੰ ਬੀਬੀਆਂ ਨਾਲ ਓਕਿਆ ਹੋ ਜਾਣਾ ਫਿਰ ਉਹ ਇੱਕ ਦਿਜ ਨੂੰ ਮਿਲਣ ਗਈ ਫਤਿਹ ਤੇ ਬਾਦਸ਼ਾਹ ਬੁਲਾਉਣੀ ਉਹਨਾਂ ਨੇ ਕਹਣਾ ਪਤਾ ਲੱਗਾ ਕਿ ਨੀ ਤੈਨੂੰ ਕੁਛ ਕੋਈ ਖਬਰ ਸੁਣੀ ਏ ਤੂੰ ਕਹਿੰਦੇ ਕਿ ਫਲਾਣੀ ਫਲਾਣੀ ਦੀ ਕੁੜੀ ਫਲਾਣੇ ਫਲਾਣੇ ਦੇ ਮੁੰਡੇ ਨਾਲ ਅੱਗੇ ਸਾਰੇ ਗੱਜ ਕੇ ਆਖੋ ਅੱਗੇ ਉਹ ਵਿਚਾਰੀ ਅਗਲੀ ਭਾਵੇਂ ਬਾਣੀ ਪੜਦੀ ਬੈਠੀ ਹੋਣ ਸੁਖਮਨੀ ਸਾਹਿਬ ਦਾ ਪਾਠ ਕਰਦੀ ਬੈਠੀ ਹੋਣ ਉਹਨੇ ਵੀ ਉਸੇ ਦਾ ਗੁਟਕਾ ਸਰਾੜੇ ਹੇਟ ਕਰ ਦੇਣਾ ਕਣਾ ਕਣਾ ਗਾਤਰ ਮੁੰਡਿਆਂ ਨੇ ਚੰਦ ਚਾੜ ਹੀ ਦਿੱਤਾ ਉਹ ਕਹਿੰਦੀ ਚਾਰ ਦਿਨ ਤੋਂ ਮਨ ਵੀ ਨਹੀਂ ਲੱਗ ਰਿਹਾ ਸੀ ਪਤਾ ਨਹੀਂ ਕੀ ਹੋਣਾ ਕੀ ਹੋਣਾ ਵਿੱਚ ਇਨੀ ਜਿਹੀ ਹੋਰ ਚ ਹੋ ਹੀ ਗਿਆ ਆਖਿਰ ਨੂੰ ਬਾਣੀ ਵੀ ਪੜਨਾ ਛੱਡ ਦਿੰਦੇ ਇੱਕ ਦੂਜੇ ਨੂੰ ਮਿਲਦੇ ਫਤਿਹ ਬਾਦ ਚ ਬਲਾਉਣੇ ਕਹਿੰਦੇ ਪਹਿਣ ਸੂਟ ਬੜਾ ਸੋਹਣਾ ਪਾਇਆ ਕਿੱਥੋਂ ਲਿਆਂਦਾ ਤੂੰ ਉਹ ਜਿਹੜੀ ਅਗਲੀ ਆਉਂਦੀ ਵੀ ਗੁਰੂ ਆਉਂਦੀ ਉਹਨੂੰ ਪਤਾ ਮੈਂ ਦੱਸਿਆ ਤੇ ਇੰਨੇ ਪਹੁੰਚ ਜਾਣਾ ਦੁਕਾਨ ਤੇ ਇੰਨੇ ਵੀ ਸ਼ਾਮ ਤੱਕ ਪਾ ਲੈਣਾ ਉਹਨੇ ਕਹਣਾ ਇਤੋਂ ਨਹੀਂ ਲਾਉਂਦਾ ਉਤੋਂ ਬਾਹਰੋਂ ਆਇਆ ਯੂਐਸਏ ਤੋਂ ਪਾਵੇਂ ਮੋਂਡੇ ਵਿੱਚੋਂ ਖਰੀਦ ਗੁਲ ਜਾਂਦਾ ਹੋਇ ਕਿਸੇ ਦੇ ਘਰ ਚ ਲੱਗੇ ਕਹਿਣ ਲੱਗੇ ਬੀਬੀ ਪਰਦੇ ਬੜੇ ਸੋਨੇ ਲਾਏ ਤੂੰ ਬਸ ਚੱਲੂ ਹੋ ਗਏ ਇਹਨਾਂ ਦਾ ਰਸ ਰਾਜਨੀਤੀ ਚ ਨਹੀਂ ਹੁੰਦਾ ਖਾਲਸਾ ਜੀ ਉਹ ਬੀਬੀ ਨਾਲ ਬੜੀ ਔਖੀ ਹੋਵੇ ਘੜੀ ਮੋੜੀ ਚ ਮੇਰਾ ਚੋਲਾ ਕਿ ਮੋੜੀ ਚ ਮੇਰਾ ਚੋਲਾ ਖਿੱਚੀ ਜਾਵੇ ਤੇ ਬਾਡੀਗਾਰਡ ਕਹਿੰਦਾ ਤੂੰ ਕੀ ਲਾ ਕੇ ਰੱਖਿਆ ਕਹਿੰਦੇ ਸੋਨਿਆ ਕੰਦੀ ਆ ਰਹੀ ਕਹਿਣ ਲੱਗੇ ਫਿਰ ਉਹ ਵੀ ਗੁੱਸੇ 'ਚ ਆ ਗਈ ਫਿਰ ਟੱਕੜ ਕੀ ਪਿਛਲੀ ਵਾਂਗੂ ਜਦੋਂ ਕਦੋਂ ਕਦੇ ਬੀਬੀਆਂ ਕੜਕਦੀਆਂ ਫਿਰ ਆ ਫਿਰ ਗੱਜੀ ਸ਼ੇਰਨੀ ਵਾਂਗੂ ਕਹਿੰਦੇ ਮੈਂ ਚੁੱਲ੍ਹੇ 'ਚ ਪਾਉਣਾ ਕਹਿੰਦਾ ਉਹਨੂੰ ਕਹਿੰਦਾ ਪਤਾ ਨਹੀਂ ਕਿਹੜੀ ਇੰਦਰਾ ਕਾਂਦੀਆਂ ਹੋਣ ਈ ਕਹਿੰਦੀ ਬੜੇ ਗੁੱਸੇ 'ਚ ਆ ਕੇ ਮੈਨੂੰ ਕਹਿਣ ਲੱਗੀ ਇਹਨੂੰ ਬਾਬਾ ਕਿਨੇ ਬਣਾਇਆ ਉਹ ਨਾਲ ਦੀ ਕਹਿਣ ਲੱਗੀ ਕਿ ਮੇਕ ਕਮੇਟੀਆਂ ਬਣਾਉਂਦੀਆਂ ਕਹਿੰਦੇ ਹੋਰ ਕਿਹੜਾ ਦੁਰਫੇਟਵੇਂ ਵਿੱਚ ਕਮੇਟੀ ਦਾ ਕਹਿੰਦਾ ਖਾਲਸਾ ਜੀ ਇਹੋ ਜੇ ਮਿਲ ਜਾਂਦੇ ਟੱਕਰ ਪੈਂਦੇ ਰਸਤੇ ਵਿੱਚ ਹੀ ਸੂਟਕੇਸ ਫੜਿਆ ਹੁੰਦਾ ਅੱਜ ਬੈਗ ਫੜਿਆ ਹੁੰਦਾ ਕਹਿੰਦਾ ਬਾਬਾ ਜੀ ਮੁੰਡੇ ਦਾ ਵਿਆਹ ਨਹੀਂ ਹੁੰਦਾ ਮੈਂ ਕਿ ਤੂੰ ਜਾ ਮੈਂ ਕਿ ਸਟੇਸ਼ਨ ਤੇ ਗੱਡੀ ਲੇਟ ਹੋ ਰਹੀ ਹੁਣ ਮਜਾ ਆਇਆ ਹੁਣ ਸਹੀ ਜਗ੍ਹਾ ਛੱਡਿਆ ਸਤ ਸ੍ਰੀ ਅਕਾਲ ਸਤਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾ ਕਰਨ ਸਾਰੀਆਂ ਸੰਗਤਾਂ ਦੇ ਸੀਸ ਤੇ ਮੇਰਾ ਪਰਿਆਤ ਰੱਖਣ ਆਪਣੇ ਜਿਹੜੀ ਖਜ਼ਾਨੇ ਚ ਸਾਰਿਆਂ ਨਾਲੋਂ ਪਿਆਰੀ ਚੀਜ਼ ਹੈ ਨਾ ਬਾਜਾਂ ਵਾਲੇ ਦੇ ਉਹ ਗੁਰਸਿੱਖੀ ਹੈ ਖਾਲਸਾ ਜੀ ਉਹ ਆਪ ਜੀ ਨੂੰ ਬਖਸ਼ਣ ਮਹਾਰਾਜ ਨਾਲ ਮੈਨੂੰ ਵੀ ਬਖਸ਼ਣ ਹਾਂ ਔਰ ਜਿਹੜੇ ਜਿਹੜੇ ਗੁਰਮੁਖਾਂ ਪਿਆਰਿਆਂ ਨੇ ਅੰਮ੍ਰਿਤ ਨਹੀਂ ਛਕਿਆ ਹੋਵੇ ਉਹਨਾਂ ਨੂੰ ਜਰੂਰ ਬੇਨਤੀ ਖਾਲਸਾ ਜੀਓ ਕੱਲ ਅੰਮ੍ਰਿਤ ਸੰਚਾਰ ਕੱਲੇ ਕੱਲ ਅੰਮ੍ਰਿਤ ਸੰਚਾਰ ਹੋਣਾ ਖਾਲਸਾ ਜੀਓ ਜੇ ਛਕੇ ਤੇ ਬਹੁਤ ਬਹੁਤ ਆਪ ਜੀ ਦਾ ਤਨਵਾਦ ਜੇ ਨਹੀਂ ਛਕਿਆ ਤੇ ਕੱਲ ਹਾਜ਼ਰ ਹੋ ਜਾਣਾ ਕਮਰ ਕਸਾ ਕਸ ਕੇ ਤਗ ਸਾਹਬ ਤੇ ਕੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਪਿਆਰਿਆਂ ਨੂੰ ਨਿਵਾਜਣਗੇ ਜੋ ਅੰਮ੍ਰਿਤ ਨਹੀਂ ਛਕੇ ਉਹ ਜਰੂਰ ਅੰਮ੍ਰਿਤ ਛੱਕ ਕੇ ਜਾਣ ਤਨਵਾਦ ਤੰਤਨ ਸਾਹਿਬ ਸ੍ਰੀ ਗੁਰਗਨਾਨ ਸਾਹਿਬ ਮਹਾਰਾਜ ਜੀ ਦਾ ਕੁਟਾਨ ਕੋਟ ਤਨਵਾਦ ਤਨਵਾਦ ਸੰਗਤਾਂ ਦਾ ਜਿਨ੍ਹਾਂ ਨੇ ਬਹੁਤ ਪਿਆਰ ਦੇ ਨਾਲ ਬੈਠ ਕੇ ਬਹੁਤ ਹੀ ਠਰਮੇ ਦੇ ਨਾਲ ਮੈਂ ਕਹਾਂ ਕਿ ਤੇ ਬੀਬੀਆਂ ਹੱਲਾ ਹੀ ਨਾ ਕਰ ਦੇਣ ਇਸ ਸਟੇਜ ਤੇ ਆ ਨਿਊਸ ਆਉਣ ਬਾਅਦ ਆ ਦੇ ਬਰਸੀ ਤੇ ਬੋਲਿਆ ਤੇ ਮਾਈਆਂ ਨੇ ਹੱਲਾ ਕਰਤਾ ਬਾਬਿਆਂ ਦਾ ਪਤਾ ਹੀ ਨਹੀਂ ਲੱਗਾ ਕਿੱਥੇ ਗਏ ਆ ਚਾਰ ਦਿਨ ਹੋ ਗਏ ਪਤਾ ਨਹੀਂ ਕਿ ਦੇਕੁਲਵੰ ਸਿੰਘ ਇੱਧਰ ਗਿਆ ਬੀਬੀਆਂ ਦਾ ਵੀ ਧੰਨਵਾਦ ਵਿਚਾਰੀਆਂ ਤੀਰੇ ਤਾਰ ਕੇ ਬੈਠੀ ਰਹੀਆਂ ਖਾਲਸਾ ਜਿਓ ਮਹਾਪੁਰਖਾਂ ਦਾ ਧੰਨਵਾਦ ਬਾਬਾ ਨਰਿੰਦਰ ਸਿੰਘ ਜੀ ਦਾ ਬਾਬਾ ਬਲਵਿੰਦਰ ਸਿੰਘ ਦਾ ਪਿਆਰ ਵਾਲੇ ਖਾਲਸਾ ਜਿਓ ਜਿਸ ਵੇਲੇ ਤਨ ਸਾਹਿਬ ਤੋਂ ਕੋਈ ਵੀ ਆਵਾਜ਼ ਨਿਕਲਦੀ ਦੋਵੇਂ ਹੰਸਾਂ ਦੀ ਜੋੜੀ ਹੈ ਖਾਲਸਾ ਜਿਓ ਆ ਫਿਰ ਖੜੇ ਹੋ ਜਾਂਦੇ ਖਾਲਸਾ ਜੀ ਉਹ ਕਮਰ ਕੱਸਾ ਕੱਸ ਕੇ ਝੋਲੀ ਜੀ ਅੱਗੇ ਕਰਕੇ ਕਹਿੰਦੇ ਬਾਜਾਂ ਵਾਲੇ ਦਾ ਕੀ ਹੁਕਮ ਹੈ ਸਾਨੂੰ ਕਲ ਕੀਦਰ ਪਾਤਸ਼ਾਹ ਨੇ ਸਾਨੂੰ ਕਿਵੇਂ ਯਾਦ ਕੀਤਾ ਜੇਸ ਵੇਲੇ ਕੋਈ ਸੇਵਾ ਨਿਕਲ ਦਿਨਾ ਫਿਰ ਲਾਲੀਆਂ ਚੜ ਜਾਂਦੀਆਂ ਖਾਲਸਾ ਜੀ ਉਹ ਚਿਹਰੇ ਤੇ ਕੋਈ ਮੱਥੇ ਤੇ ਵਟ ਨਹੀਂ ਪਾਉਂਦੇ ਕਹਿੰਦੇ ਮਰਦੇ ਰਹਿੰਦੇ ਕਹਿੰਦੇ ਭੜੀ ਮੂੜੀ ਰੋਜ਼ ਇਹ ਬਣਾ ਦਿਓ ਉਹ ਬਣਾ ਦਿਓ ਨਾਲ ਹੀ ਬਣਾ ਦਿਓ ਪਰਚੀ ਨਾਲ ਜਦੋਂ ਸੇਵਾ ਬੋਲਦੇ ਖਾਲਸਾ ਜੀ ਉਹ ਖੁਸ਼ ਹੋ ਜਾਂਦੇ ਮਹਾਂਪੁਰਜ ਤੇ ਸੰਗਤਾਂ ਨਾਲ ਵੀ ਇੰਨਾ ਪਿਆਰ ਮੈਨੂੰ ਪਤਾ ਲੱਗਾ ਕਿ ਬਾਬਾ ਜੀ ਨੇ ਹੱਥ ਕੀ ਕਿਰਾਇਆ ਵੀ ਨਹੀਂ ਲਿਆ ਸੱਚੀ ਗੱਲ ਪੱਕਾ ਸੱਚੀ ਉਹ ਬਲ ਮੈਨੂੰ ਤੇ ਬੋਲਣ ਦਿਓ ਯਾਰ ਕੀ ਬੋਲੀਆਂ ਦੇ ਵਿੱਚ ਮਹਾਪੁਰਖਾਂ ਨੇ ਕਿਰਾਇਆ ਵੀ ਨਹੀਂ ਲਿਆ ਮਹਾਪੁਰਖਾਂ ਨੂੰ ਸਾਰਾ ਪਤਾ ਬਹੁਤ ਪਿਆਰ ਕਰਦੇ ਖਾਲਸਾ ਜੀ ਕਰੋਨਾ ਦੇ ਵਿੱਚ ਨਾ ਜਾਨ ਦੀ ਬਾਜ਼ੀ ਲਾ ਦਿੱਤੀ ਦੋਵਾਂ ਨੇ ਇਨਾ ਦਾ ਧੰਨਵਾਦ ਸ਼ਬਦ ਨਹੀਂ ਮੇਰੇ ਕੋਲ ਖਾਲਸਾ ਜੀਓ ਤੇਤਕ ਸਾਹਿਬ ਦੇ ਗਿਆਨੀ ਗਿਆਨੀ ਸੁਖਦੇਵ ਸਿੰਘ ਜੀ ਪਿਛਲੇ ਕਈ ਵਾਰੀ ਮੈਨੇ ਕੋਈ ਧੰਨਵਾਦ ਨਹੀਂ ਕੀਤਾ ਨਾ ਬੜਾ ਰੁੱਸ ਗਿਆ ਉਹ ਕਹਿੰਦਾ ਤੁਸੀਂ ਤਾਂ ਮੇਰਾ ਨਾਂ ਹੀ ਨਹੀਂ ਲਿਆਓ ਸਟੇਜ ਤੇ ਉਹਦਾ ਵੀ ਧੰਨਵਾਦ ਮਹਾਪੁਰਖ ਬਾਬਾ ਕਾਲਾ ਸਿੰਘ ਜੀ ਮਹਾਪੁਰਖ ਬਾਬਾ ਜੀਤ ਸਿੰਘ ਜੀ ਬਾਬਾ ਗੁਰਦੇਵ ਸਿੰਘ ਜੀ ਦਸਵ ਮਹਾਰਾਜ ਹੁਣ ਖਾਲਸਾ ਜੀਓ ਦਸੇਰਾ ਆ ਰਿਹਾ ਹੁਣ ਕਦੋਂ ਤੋ ਜਦੋਂ ਵੀ ਆ ਜਾਵੇ ਆ ਆਪਾਂ ਨੂੰ ਕੀ ਹੈ ਕਮਰ कसे कसे ਰੱਖਣੇ ਤੇ ਬਸ ਵਾਹੋ ਤਾਈ ਬਸ ਹੱਲਾ ਕਰ ਦੇਣਾ ਇੱਥੇ ਤੇ ਹੁਣ ਅਸੀਂ ਉਡੀਕਦੇ ਰਾਵਾਂਗੇ ਸੰਗਤਾਂ ਨੂੰ ਕਿ ਮਹਾਰਾਜ ਕਿਰਪਾ ਕਰਨ ਹੋਈਆਂ ਗਲਤੀਆਂ ਦੀ ਖਿਮਾ ਖਾਲਸਾ ਜੀ ਮੈਨੂੰ ਬੋਲਣਾ ਨਹੀਂ ਆਉਂਦਾ ਬਸ ਜਿਹੋ ਜਾਂ ਮੂੰਹ ਚ ਆ ਜਾ ਉਹ ਜਿਹਾਂ ਬੋਲੀਦਾ ਤੁਸੀਂ ਹੱਸਦੇ ਹੋਣੇ ਨੇ ਮੂਰਖ ਨੂੰ ਕਾ ਨੂੰ ਖੁਲਾੜ ਕੇ ਰੱਖਿਆ ਐਵੇਂ ਟਾਈਮ ਖਰਾਬ ਕੀਤਾ ਇਹਨੇ ਨਹੀਂ ਖਾਲਸਾ ਜੇ ਕੋਈ ਚੰਗੀ ਗੱਲ ਹੈ ਨਾ ਹਿਰਦੇ 'ਚ ਵਸਾ ਲਿਓ ਜੇ ਕੋਈ ਨਹੀਂ ਹੈ ਉਹਦੇ ਲਈ ਦਾਸ ਆਪ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਮਾਫੀ ਮੰਗਦਾ ਮੇਰੇ ਤੋਂ ਗਲਤੀ ਹੋ ਗਈ ਖਾਲਸਾ ਜਿਉ ਸਾਰਿਆਂ ਦਾ ਧੰਵਾਦ ਪੰਜਾਂ ਪਿਆਰਿਆਂ ਦਾ ਧੰਵਾਦ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਇਸੇ ਤਰ੍ਹਾਂ ਸੰਗਤਾਂ ਜੋੜੀ ਰੱਖਣ ਹੁਣ ਮੇਰੇ ਬਾਅਦ ਮੈਂ ਬੋਲਾਂਗਾ ਤੂੰ ਬੋਲਣਾ ਤੂੰ 14 ਟਾਈਮ ਲਾਉਂਦਾ ਯਾਰ ਹਟਦਾ ਹੀ ਨਹੀਂ ਉਹ ਆ ਲਗੇ ਰਿਆਂਦਾ ਹੁਣ ਮਹਾਪੁਰਖ ਬੋਲਣਗੇ ਬਾਬਾ ਨਰਿੰਦਰ ਸਿੰਘ ਜੀ ਖਾਲਸਾ ਜੋ ਸਾਰਿਆਂ ਨੇ ਇਕਾਗਰ ਚਿਤ ਹੋ ਕੇ ਮਹਾਪੁਰਖਾਂ ਦੇ ਬਚਨ ਸੁਣਨੇ ਹੋਈਆਂ ਗਲਤੀਆਂ ਦੀ ਖਿਮਾ ਸਾਰੇ ਗੱਜ-ਵੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ